ਸਾਡੇ ਵੱਲੋਂ ਨਾ ਮਾਨਯੋਗ DGP ਸਾਹਿਬ ਦੇ ਹੁਕਮਾਂ ਤੇ ਸਾਡੀ ਜਲੰਧਰ ਡਿਸਟ੍ਰਿਕਟ ਦੀ ਪੁਲਿਸ ਵੱਲੋਂ ਵੀ ਟੈਸਟ ਆਪਰੇਸ਼ਨ ਚਲਾਇਆ ਜਾ ਰਿਹਾ ਵੱਖ-ਵੱਖ ਥਾਵਾਂ ਤੇ। ਪਰਪਸ ਸਾਡਾ ਡਰੱਗ ਪੈਡਲਰਸ ਤੇ ਡਰੱਗ ਦੇ ਉੱਤੇ ਨੱਥ ਪਾਉਣ ਦਾ ਹੀ ਹੈ, ਜਿਹਦੇ ਰਿਗਾਰਡਿੰਗ ਕੱਲ ਵੀ ਰੇਡਸ ਕੀਤੀਆਂ ਗਈਆਂ ਸੀਗੀਆਂ ਤੇ ਅੱਜ ਵੀ ਆਪਰੇਸ਼ਨ ਚੱਲ ਰਿਹਾ ਹੈ। ਤੇ ਉਹਦੇ ਵਿੱਚ ਕੱਲ ਸਾਡੇ ਵੱਲੋਂ ਇੱਕ ਕੇਸ ਰਜਿਸਟਰ ਕੀਤਾ ਗਿਆ ਹੈ ਤੇ ਦੋ ਐਕਿਊਜ਼ਡ ਨੂੰ ਐਪਰੀਹੈਂਡ ਕੀਤਾ ਗਿਆ ਹੈ। ਇੱਕ ਦਾ ਨਾਮ ਰਾਹੁਲ ਹੈ, ਜਿਹਦੇ ਕੋਲੋਂ 4 ਗ੍ਰਾਮ ਹੈਰੋਇਨ ਤੇ 41,000 ਡਰੱਗ ਮਨੀ ਬਰਾਮਦ ਹੋਈ ਸੀ, ਤੇ ਦੂਸਰੇ ਮੁੰਡੇ ਦਾ ਨਾਮ ਮਿੱਡਾ ਹੈ। ਤੇ ਦੋਨੋਂ ਇੱਥੇ ਲੋਕਲ ਬਸਤੀ ਦੇ ਰਹਿਣ ਵਾਲੇ, ਇੱਥੇ ਮੁਹੱਲਾ ਹੈਗਾ ਹੈ ਧੋੜਾ ਮੁਹੱਲਾ, ਉੱਥੇ ਦੇ ਰਹਿਣ ਵਾਲੇ ਆ। ਤੇ ਕੱਲ ਉਹਨਾਂ ਤੇ ਆਪਰੇਸ਼ਨ ਕੀਤਾ ਗਿਆ ਸੀ ਤੇ ਫਿਰ ਸਾਨੂੰ ਅੱਗੇ ਵੀ ਲੀਡਸ ਮਿਲੀਆਂ ਸੀਗੀਆਂ ਕਿ ਇੱਥੇ ਹੋਰ ਵੀ ਕਾਫੀ ਹੈਗੇ ਨੇ। ਉਹਦੇ ਰਿਗਾਰਡਿੰਗ ਅੱਜ ਵੀ ਰੇਡਸ ਕੀਤੀਆਂ ਗਈਆਂ ਨੇ ਤੇ ਰਾਉਂਡ ਅਪ ਕੀਤਾ ਗਿਆ ਹੈ ਤੇ ਉਹ ਹਜੇ ਆਪਰੇਸ਼ਨ ਚੱਲ ਰਿਹਾ। ਈਵਨਿੰਗ ਤੱਕ ਉਹਦੇ ਵਿੱਚ ਵੀ ਰਿਕਵਰੀ ਸਾਡੀ ਹੈਗੀ ਹੈ ਤੇ ਈਵਨਿੰਗ ਤੱਕ ਤੁਹਾਨੂੰ ਅਸੀਂ ਉਹਦੀ ਵੀ ਜਾਣਕਾਰੀ ਦੇ
ਸਰ, ਆਪਰੇਸ਼ਨ ਦੀ ਕਿਹੜੀ ਅਗਵਾਈ 'ਚ ਕੀਤਾ ਗਿਆ ਸ਼ਾਹਕੋਟ ਸਰ?
ਇਹਦੇ ਵਿੱਚ ਸਾਡੇ ਦਿਸ਼ਾ ਨਿਰਦੇਸ਼ ਤੇ ਮਾਨਯੋਗ SSP ਸਾਹਿਬ ਦੇ ਨੇ ਤੇ ਉਹਦੇ ਵਿੱਚ SP operation Shri Manpreet Singh sir ਸੀਗੇ ਨਾਲ, ਤੇ ਨਾਲ ਸਾਡੇ DSP ਉਮਰ ਵਿਜੇ ਜੀ ਤੇ ਨਾਲ ਸਾਡੇ ਪੂਰੀ ਸਬ ਡਿਵੀਜ਼ਨ ਦੀ ਫੋਰਸ ਸੀਗੀ ਜੀ, SHO Lohian ਤੇ SHO Mahatpur ਵੀ ਸਾਡੇ ਕਾਊਂਟਰ ਪਾਰਟ ਸੀਗੇ।
ਠੀਕ।